ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਮੇਰੀ ਜੋ ਵੀਡੀਓ ਹੈ ਜੀ, ਉਹ ਹੈ ਕੱਚੇ ਅੰਬਾਂ ਤੋਂ ਖੱਟੀ ਮਿੱਠੀ ਚਟਨੀ ਤਿਆਰ ਕਰਨ ਦੀ। ਇਹ ਚਟਨੀ ਜਿਹੜੀ ਹੈ ਜੀ ਬਹੁਤ ਹੀ ਜਲਦੀ ਬਣਦੀ ਹੈ ਤੇ ਬਹੁਤ ਹੀ ਟੇਸਟੀ ਵੀ ਬਣ ਕੇ ਤਿਆਰ ਹੁੰਦੀ ਹੈ। ਸੋ ਗਰਮੀਆਂ ਦਾ ਮੌਸਮ ਹੈ, ਜੇ ਕਦੀ ਦਾਲ ਸਬਜ਼ੀ ਜਿਹੜੀ ਹੈ ਸਵਾਦ ਨਹੀਂ ਲੱਗਦੀ ਤਾਂ ਇਸ ਚਟਨੀ ਦੇ ਨਾਲ ਅਸੀਂ ਰੋਟੀ ਬੜੇ ਹੀ ਸਵਾਦ ਦੇ ਨਾਲ ਖਾ ਸਕਦੇ ਹਾਂ। ਸੋ ਇਹ ਚਟਨੀ ਜਿਹੜੀ ਹੈ ਅਸੀਂ ਬਣਾ ਕੇ ਸਟੋਰ ਵੀ ਕਰ ਸਕਦੇ ਹਾਂ। ਸੋ ਵੀਡੀਓ ਜਿਹੜੀ ਹੈ ਜੀ ਇਸ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਤੇ ਆਓ ਸ਼ੁਰੂ ਕਰਦੇ ਹਾਂ ਕੱਚੇ ਅੰਬਾਂ ਤੋਂ ਖੱਟੀ ਮਿੱਠੀ ਚਟਨੀ ਬਣਾਉਣੀ। ਸੋ ਇਹ ਚਟਨੀ ਬਣਾਉਣ ਦੇ ਵਾਸਤੇ ਅਸੀਂ ਜੀ ਇੱਕ ਕਿਲੋ ਦੇ ਕਰੀਬ ਕੱਚੇ ਅੰਬ ਲਏ ਹਨ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਜੀ ਧੋ ਲਿਆ ਹੈ ਔਰ ਧੋਣ ਤੋਂ ਬਾਅਦ ਇਹਨਾਂ ਨੂੰ ਅਸੀਂ ਸੁਕਾ ਲਿਆ ਹੈ। ਸੁਕਾ ਕੇ ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਹੈ ਜੀ ਛਿਲਕਾ ਉਤਾਰਨਾ। ਪਹਿਲਾਂ ਅਸੀਂ ਜਿਹੜਾ ਇਹਦੇ ਉੱਪਰਲਾ ਜਿਹੜਾ ਹਿੱਸਾ ਜੀ ਉਹ ਉਤਾਰ ਕੇ ਤੇ ਨਾਲ ਹੀ ਅਸੀਂ ਪੀਲਰ ਦੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਪੀਲ ਆਫ ਕਰ ਲੈਣਾ, ਛਿਲਕਾ ਚੰਗੀ ਤਰ੍ਹਾਂ ਉਤਾਰ ਲਾਂਗੇ ਇਹਦਾ। ਅੰਬ ਜਿਹੜੇ ਹਨ ਜੀ ਬਿਲਕੁਲ ਕੱਚੇ ਹੋਣੇ ਚਾਹੀਦੇ ਹੈ, ਤਾਂ ਹੀ ਚਟਨੀ ਜਿਹੜੀ ਹੈ ਬਹੁਤ ਸਵਾਦ ਟੇਸਟੀ ਬਣਦੀ ਹੈ। ਤੇ ਅੰਬ ਜਿਹੜੇ ਹੈ ਜੀ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਜਿਹੜਾ ਹੈ ਜੀ ਹੁਣ ਅਸੀਂ ਇਹਨਾਂ ਨੂੰ ਕੱਟ ਲੈਣਾ। ਇਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਜੀ ਛੋਟੇ ਵੱਡੇ ਪੀਸ ਜਿਹੜੇ ਆ ਕੱਟ ਸਕਦੇ ਹੋ, ਛੋਟੇ ਛੋਟੇ ਪੀਸ ਵੀ ਕੱਟ ਸਕਦੇ ਹੋ ਔਰ ਥੋੜ੍ਹੇ ਲੰਬੇ ਸਾਈਜ਼ ਦੇ ਵਿੱਚ ਵੀ ਕੱਟ ਸਕਦੇ ਹੋ। ਸੋ ਮੈਂ ਛੋਟੇ ਛੋਟੇ ਪੀਸ ਹੀ ਕੱਟ ਰਹੀ ਹਾਂ ਤੇ ਇਸ ਤਰ੍ਹਾਂ ਅਸੀਂ ਸਾਰੇ ਹੀ ਅੰਬ ਜਿਹੜੇ ਹਨ ਜੀ ਉਹ ਅਸੀਂ ਕੱਟ ਲਾਂਗੇ। ਚਟਨੀ ਜਿਹੜੀ ਹੈ ਜੀ ਬਹੁਤ ਹੀ ਟੇਸਟੀ ਜਿਹੜੀ ਹੈ ਬਣ ਕੇ ਤਿਆਰ ਹੋਵੇਗੀ। ਸੋ ਗੁਠਲੀ ਅਸੀਂ ਕੱਢ ਕੇ ਤੇ ਸਾਰੇ ਹੀ ਜਿਹੜੇ ਅੰਬ ਹਨ ਜੀ ਉਹਨਾਂ ਨੂੰ ਕੱਟ ਕੇ ਤਿਆਰ ਕਰ ਲਿਆ। ਸੋ ਅੰਬ ਜਿਹੜੇ ਹਨ ਜੀ ਕੱਟਣ ਤੋਂ ਬਾਅਦ ਹੁਣ ਅਸੀਂ ਚਟਨੀ ਬਣਾਉਣੀ ਸ਼ੁਰੂ ਕਰਦੇ ਹਾਂ। ਕੜਾਹੀ ਜਿਹੜੀ ਹੈ ਜੀ ਗਰਮ ਹੋ ਗਈ ਹੈ ਤੇ ਇਹਦੇ ਵਿੱਚ ਅਸੀਂ ਪਹਿਲਾਂ ਦੋ ਕੁ ਚਮਚ ਜਿਹੜੇ ਹਨ ਜੀ ਆਇਲ ਦੇ ਪਾਣੇ ਹੈ ਔਰ ਨਾਲ ਹੀ ਅਸੀਂ ਜੀ ਇੱਕ ਚਮਚ ਜੀਰੇ ਦਾ, ਇੱਕ ਸੌਂਫ ਤੇ ਅੱਧਾ ਚਮਚ ਅਸੀਂ ਪਾਇਆ ਹੈ ਜੀ ਕਲੌਂਜੀ ਦਾ। ਮਸਾਲਿਆਂ ਨੂੰ ਥੋੜ੍ਹਾ ਜਿਹਾ ਜਿਹੜਾ ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਅਸੀਂ ਜੋ ਅੰਬ ਕੱਟੇ ਹੋਏ ਹਨ ਉਹ ਪਾਣੇ ਹੈ। ਔਰ ਇਹਨਾਂ ਨੂੰ ਅਸੀਂ ਬਸ ਜੀ ਦੋ ਤਿੰਨ ਮਿੰਟ ਜਿਹੜਾ ਚੰਗੀ ਤਰ੍ਹਾਂ ਹਿਲਾ ਲੈਣਾ ਤਾਂ ਜੋ ਜਿਹੜੇ ਮਸਾਲੇ ਹਨ ਉਹਨਾਂ ਦੇ ਨਾਲ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਲਓ ਜੀ, ਦੋ ਤਿੰਨ ਮਿੰਟ ਅਸੀਂ ਇਹਨਾਂ ਨੂੰ ਹਿਲਾ ਲਿਆ ਚੰਗੀ ਤਰ੍ਹਾਂ।
ਸੋ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਜੀ ਇਹਦੇ ਵਿੱਚ ਅਸੀਂ ਹੁਣ ਪਾਵਾਂਗੇ ਥੋੜ੍ਹਾ ਜਿਹਾ ਆਪਣਾ ਜੋ ਰੈਗੂਲਰ ਨਮਕ ਹੈ। ਸੋ ਬਾਕੀ ਨਮਕ ਜਿਹੜਾ ਅਸੀਂ ਥੋੜ੍ਹਾ ਜਿਹਾ ਬਾਅਦ 'ਚ ਵੀ ਪਾਵਾਂਗੇ। ਇਹ ਅੰਬਾਂ ਨੂੰ ਅਸੀਂ ਸਿਰਫ ਸੋਫਟ ਕਰਨ ਲਈ ਥੋੜ੍ਹਾ ਜਿਹਾ ਨਮਕ ਪਾਇਆ। ਨਮਕ ਪਾਉਣ ਦੇ ਨਾਲ ਜਿਹੜੇ ਹਨ ਜੀ ਅੰਬ ਜਿਹੜੇ ਬਹੁਤ ਜਲਦੀ ਹੈ ਇਹ ਸੋਫਟ ਹੋ ਜਾਣਗੇ। ਔਰ ਨਾਲ ਹੀ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਹੈ। ਇੱਕ ਕੱਪ ਦੇ ਕਰੀਬ ਜਿਹੜਾ ਅਸੀਂ ਪਾਣੀ ਪਾਇਆ ਹੈ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਔਰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਅਸੀਂ ਢੱਕਣ ਦੇ ਕੇ ਪੰਜ ਕੁ ਮਿੰਟ ਜਿਹੜਾ ਇਹਨਾਂ ਨੂੰ ਅੰਬਾਂ ਨੂੰ ਅਸੀਂ ਪਕਾ ਲੈਣਾ। ਇਹਦੇ ਨਾਲ ਇਹ ਅੰਬ ਜਿਹੜੇ ਹਨ ਬਿਲਕੁਲ ਸੋਫਟ ਹੋ ਜਾਣਗੇ। ਲਓ ਜੀ, ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਸੋ ਦੇਖਣ ਤੇ ਹੀ ਜਿਹੜਾ ਹੈ ਜੀ ਪਤਾ ਚੱਲ ਰਿਹਾ ਹੈ ਕਿ ਅੰਬ ਬਿਲਕੁਲ ਸੋਫਟ ਹੋ ਗਏ ਹੈ। ਔਰ ਪਾਣੀ ਵੀ ਜਿਹੜਾ ਹੈ ਜੀ ਪਾਇਆ ਸੁੱਕ ਗਿਆ। ਸੋ ਪਾਣੀ ਸਿਰਫ ਅਸੀਂ ਅੰਬਾਂ ਨੂੰ ਥੋੜ੍ਹਾ ਜਿਹਾ ਸੋਫਟ ਕਰਨ ਲਈ ਹੀ ਪਾਇਆ ਹੈ। ਅਤੇ ਹੁਣ ਇਹਦੇ ਵਿੱਚ ਅਸੀਂ ਜਿਹੜੇ ਜੀ ਜਦੋਂ ਅੰਬ ਥੋੜ੍ਹੇ ਜਿਹੇ ਸੋਫਟ ਹੋ ਜਾਣ ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਚੀਨੀ। ਚੀਨੀ ਅਸੀਂ ਜਿਹੜੀ ਹੈ ਜੀ ਲਈ ਹੈ ਛੇ ਸੌ ਗ੍ਰਾਮ ਦੇ ਕਰੀਬ। ਇੱਕ ਕਿੱਲੋ ਜਿਹੜੇ ਸਾਡੇ ਅੰਬ ਸਨ, ਜਿਹਦੇ ਵਿੱਚੋਂ ਗੁਠਲੀਆਂ ਵਗੈਰਾ ਨਿਕਲਣ ਕਰਕੇ ਅੰਬ ਜਿਹੜੇ ਹੈ ਕੋਈ ਅੱਠ ਸੌ ਗ੍ਰਾਮ, ਅੱਠ ਸਾਢੇ ਅੱਠ ਸੌ ਗ੍ਰਾਮ ਦੇ ਕਰੀਬ ਜਿਹੜੇ ਅੰਬ ਰਹਿ ਗਏ। ਇਸ ਕਰਕੇ ਇਹਦੇ ਵਿੱਚ ਚੀਨੀ ਜਿਹੜੀ ਉਹਦੇ ਹਿਸਾਬ ਦੇ ਨਾਲ ਹੀ ਅਸੀਂ ਪਾਈ ਹੈ ਛੇ ਸੌ ਗ੍ਰਾਮ ਦੇ ਕਰੀਬ। ਚੀਨੀ ਪਾਉਣ ਤੋਂ ਬਾਅਦ ਜੀ ਥੋੜ੍ਹੀ ਜਿਹੀ ਇਹਦੀ ਜਿਹੜੀ ਰਸਾ ਜਿਹਾ ਹੈ ਥੋੜ੍ਹਾ ਪਤਲਾ ਹੋ ਜਾਏਗਾ। ਅਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਇਹ ਹੈ ਕਸ਼ਮੀਰੀ ਮਿਰਚ, ਇਹਦੇ ਨਾਲ ਚਟਨੀ ਦਾ ਰੰਗ ਬਹੁਤ ਵਧੀਆ ਬਣੇਗਾ। ਅੱਧਾ ਚਮਚ ਹੈ ਜੀ ਕਾਲਾ ਨਮਕ, ਨਮਕ ਅਸੀਂ ਪਹਿਲਾਂ ਵੀ ਪਾ ਚੁੱਕੇ ਹਾਂ। ਔਰ ਇਹ ਹੈ ਜੀ ਚਮਚ ਦਾ ਤੀਸਰਾ ਹਿੱਸਾ ਕਾਲੀ ਮਿਰਚ। ਸੋ ਕਾਲਾ ਨਮਕ ਅਤੇ ਕਾਲੀ ਮਿਰਚ ਜਿਹੜੀ ਹੈ ਚਟਨੀ ਦੇ ਵਿੱਚ ਜਿਹੜੀ ਪਾਈ ਜਾਵੇ ਤਾਂ ਚਟਨੀ ਦਾ ਸਵਾਦ ਬਹੁਤ ਵਧੀਆ ਬਣਦਾ ਹੈ। ਸੋ ਸਾਰੇ ਮਸਾਲੇ ਜਿਹੜੇ ਹਨ ਜੀ ਹੁਣ ਅਸੀਂ ਕਰ ਲਾਂਗੇ ਮਿਕਸ। ਗੈਸ ਦੀ ਜੋ ਫਲੇਮ ਹੈ ਜੀ ਉਸ ਨੂੰ ਅਸੀਂ ਰੱਖਣਾ ਹੈ ਮੀਡੀਅਮ 'ਤੇ ਹੀ। ਇਸ ਨੂੰ ਅਸੀਂ ਜੀ ਪਹਿਲਾਂ ਪੰਜ ਤੋਂ ਸੱਤ ਮਿੰਟ ਜਿਹੜਾ ਅਸੀਂ ਪਕਾ ਕੇ ਤੇ ਫਿਰ ਇੱਕ ਵਾਰੀ ਚੈੱਕ ਕਰ ਲਾਂਗੇ। ਸੋ ਹੌਲੀ ਹੌਲੀ ਅਸੀਂ ਇਸ ਨੂੰ ਹਿਲਾਈ ਜਾਣਾ ਹੈ।
ਇਹ ਚਟਨੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਦਾਲ ਸਬਜ਼ੀ ਨਾ ਵੀ ਹੋਵੇ ਤਾਂ ਵੀ ਇਸ ਚਟਨੀ ਦੇ ਨਾਲ ਜਿਹੜੀ ਹੈ ਜੀ ਰੋਟੀ ਬਹੁਤ ਸਵਾਦ ਲੱਗਦੀ ਹੈ ਔਰ ਦਾਲ ਸਬਜ਼ੀ ਦੇ ਨਾਲ ਵੀ ਹੀ ਇਹ ਚਟਨੀ ਜਿਹੜੀ ਹੈ ਬਹੁਤ ਸਵਾਦ ਲੱਗਦੀ ਹੈ। ਸੋ ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਤੁਸੀਂ ਉਸੇ ਤਰ੍ਹਾਂ ਖਾ ਸਕਦੇ ਹੋ। ਲਓ ਜੀ, ਪੰਜ ਮਿੰਟ ਤੋਂ ਸੱਤ ਮਿੰਟ ਅਸੀਂ ਪਕਾਇਆ, ਪਰ ਅਜੇ ਤੱਕ ਥੋੜ੍ਹੀ ਚਟਨੀ ਜਿਹੜੀ ਹੈ ਥੋੜ੍ਹੀ ਪਤਲੀ ਲੱਗ ਰਹੀ ਹੈ। ਇਸ ਕਰਕੇ ਇਸ ਨੂੰ ਅਸੀਂ ਜਿਹੜਾ ਪੰਜ ਤੋਂ ਸੱਤ ਮਿੰਟ ਹੋਰ ਪਕਾਵਾਂਗੇ। ਜੇ ਇੱਕ ਦੋ ਮਿੰਟ ਵੱਧ ਵੀ ਪਕਾਉਣਾ ਪਿਆ ਤਾਂ ਅਸੀਂ ਉਸ ਨੂੰ ਪਕਾਵਾਂਗੇ, ਕਿਉਂਕਿ ਅਸੀਂ ਅਜੇ ਥੋੜ੍ਹੀ ਜਿਹੀ ਇਸ ਨੂੰ ਥੋੜ੍ਹਾ ਸੰਘਣਾ ਕਰਨਾ ਹੈ। ਸੋ ਪੰਜ ਤੋਂ ਸੱਤ ਮਿੰਟ ਅਸੀਂ ਹੋਰ ਪਕਾ ਲਿਆ। ਸੋ ਚਟਨੀ ਜਿਹੜੀ ਹੈ ਜੀ ਸਾਡੀ ਸੰਘਣੀ ਹੋ ਗਈ ਹੈ। ਇਸ ਨੂੰ ਅਸੀਂ ਬਹੁਤ ਜ਼ਿਆਦਾ ਸੰਘਣਾ ਨਹੀਂ ਕਰਨਾ, ਕਿਉਂਕਿ ਠੰਡੀ ਹੋ ਕੇ ਇਹ ਚਟਨੀ ਜਿਹੜੀ ਹੈ ਹੋਰ ਥੋੜ੍ਹੀ ਸੰਘਣੀ ਹੋ ਜਾਂਦੀ ਹੈ। ਇਸ ਕਰਕੇ ਇਸ ਨੂੰ ਥੋੜ੍ਹਾ ਜਿਹਾ ਹੀ ਇਸੇ ਤਰ੍ਹਾਂ ਹੀ ਰੱਖਾਂਗੇ ਤਾਂ ਜੋ ਸੰਗ ਠੰਡੀ ਹੋ ਕੇ ਜ਼ਿਆਦਾ ਸੰਘਣੀ ਨਾ ਹੋਵੇ। ਲਓ ਜੀ, ਚਟਨੀ ਸਾਡੀ ਬਣ ਕੇ ਹੋ ਗਈ ਹੈ ਜੀ ਤਿਆਰ। ਬੱਚੇ ਤਾਂ ਇਸ ਚਟਨੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਜਿਹੜੇ ਕਰਦੇ ਹੈ ਜੀ। ਸੋ ਵੀਡੀਓ ਜਿਹੜੀ ਹੈ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਦੇਖ ਕੇ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।